ਇਹਦਾ ਖਾਸ ਗੱਲ ਜਿਵੇਂ ਆ ਕਹਿੰਦੇ ਬੱਦਲ ਬਣਦਾ ਹਨਾ, ਇਹ ਕੁਦਰਤ ਨੇਚਰ ਵੱਲੋਂ ਹੁੰਦਾ ਬਈ, ਯਾਰ ਦਿਖਾਇਓ ਮਾੜਾ।
ਹਾਂਜੀ ਹਾਂਜੀ ਬਾਈ, ਇਹ ਜਾਨਵਰ ਸਾਰਾ ਰੱਬ ਦਾ ਬਣਾਇਆ, ਆਪਾਂ ਬਸ ਸਾਂਭਦੇ ਆ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ।
ਹੋਰ ਬਾਈ ਘੋੜੇ ਆ, ਆ ਜ਼ਬਰਦਸਤ ਘੋੜਾ ਵਾ, ਉਹ ਭਾਈ ਇਹਦਾ ਜੋਧਾ, ਇਹ ਸਕੇ ਭਾਈ ਨੇ।
ਜਿਵੇਂ ਆਹ ਵਾਲਾ, ਅੱਛਾ ਇਹ ਵਾਲਾ, ਇਹ ਕੀ ਬਰੀਡ ਹੈ ਬਾਈ?
ਇਹ ਮੱਝੂ ਕੇ ਲਾਈਨ ਦਾ ਜੀ, ਪੰਜਾਬ ਦਾ।
ਠੀਕ ਹੈ ਜੀ।
ਹਾਂਜੀ, ਇਹਦੀ ਖਾਸੀਅਤ ਬਾਈ ਬਸ ਪੰਜਾਬ ਨਸਲ ਆ, ਮੱਝੂ ਕੇ ਬਲੱਡ ਲਾਈਨ ਆ, ਪੰਜਾਬ ਲਾਈਨ।
ਇਹਦੀ ਖਾਸੀਅਤ ਕੀ ਹੈ ਬਾਈ? ਠੀਕ ਹੈ, ਠੀਕ ਹੈ। ਇਹ ਤੁਹਾਨੂੰ ਘੋੜਿਆਂ ਦਾ ਸ਼ੌਂਕ ਬਈ ਪਹਿਲਾਂ ਆਪਣੇ ਫਾਦਰ ਵਗੈਰਾ ਕਰਦੇ ਹੋ ਤੁਸੀਂ ਤਾਂ ਦੇਖਿਆ ਤੁਹਾਨੂੰ ਅਲੱਗ ਤੋਂ?
ਘੋੜਿਆਂ ਦਾ ਸ਼ੌਂਕ ਬਾਈ, ਇੱਧਰ ਅਕਸ਼ ਨੂੰ ਆ ਜਾ, ਆ ਜਾ ਵਿੱਚ ਹੀ
ਅੱਛਾ ਆਜੋ ਬਾਈ,
ਵਾਹ ਬਾਈ, ਜੱਦੀ ਗੋਸ਼ਟੀ ਆ ਘੋੜੇ।
ਇਹਦੇ ਲਾ ਦੋ ਘੋੜਿਆਂ ਦਾ ਬਾਈ ਜੱਦੀ।
ਕੋਈ ਨੀ।
ਆਜੋ ਆਜੋ ਇੱਧਰ ਆਜੋ। ਇਹ ਤੁਹਾਨੂੰ ਬਾਈ ਸ਼ੌਂਕ ਜੱਦੀ ਪੁਸ਼ਤੀ ਜਿਵੇਂ ਕਹਦੀ ਆਪਾਂ?
ਹਾਂਜੀ, ਬਾਪੂ ਹੁਣੀ ਲਿਆਏ ਸੀ ਅੱਗੇ ਇੱਕ ਘੋੜੀ, ਉਹ ਰਾਈਡਿੰਗ ਵਗੈਰਾ ਲਈ ਲਿਆਏ ਸੀਗੇ, ਤੇ ਬਾਅਦ ਉਸ ਤੋਂ ਬਾਅਦ ਇਹੋ ਜਿਹਾ ਸ਼ੌਂਕ ਪਿਆ, ਹੁਣ ਬਾਬੇ ਦੀ ਕਿਰਪਾ ਨਾਲ ਖੜੇ ਨੇ ਸਾਹਨ ਦੋ।
ਹਾਂਜੀ, ਠੀਕ ਹੈ ਜੀ, ਠੀਕ ਹੈ। ਦੋ ਨੇ ਤੁਹਾਡੇ?
ਹਾਂ- ਹਾਂਜੀ, ਘਰੇ ਆਏ ਤਾਂ ਆਪਣੇ ਹੈਗੇ ਬਾਰਾਂ ਤੇਰਾਂ ਜਾਨਵਰ, ਇਹ ਸ਼ੋ ਮੰਡੀਆਂ ਲਈ ਲਿਆਈਦਾ ਆ ਦੋ।
ਠੀਕ ਹੈ, ਠੀਕ ਹੈ ਜੀ।
ਉਹ ਖਲੀਫਾ ਖੜਾ ਆਪਣਾ, ਉਹ ਵੀ ਆਪਣਾ ਹੀ ਆ ਜਾਨਵਰ।
ਅੱਛਾ, ਉਹ ਖਲੀਫਾ ਦਾ ਨਾਮ, ਠੀਕ ਹੈ।
ਹਾਂਜੀ ਹਾਂਜੀ ਨਾ ਓਏ,
ਇਹ ਬਾਈ ਜਿਹੜੀ ਤੁਸੀਂ ਦੌੜਾਂ ਵਗੈਰਾ ਵੀ ਕਰਵਾਉਣੇ ਕਿ ਬਸ ਸਿੱਧੀ ਸੋ?
ਆ- ਇਹਨੂੰ ਛੱਡਦੇ ਆ ਅਰੇਬੀਆ ਚਾਲ ਚ ਬਾਈ, ਇਹਦੀ ਮਤਲਬ ਚਾਲ ਚੂਲ ਬਹੁਤ ਚੰਗੀ ਆ ਘੋੜੇ ਦੀ ਆਹ ਵਾਲੇ ਦੀ।
ਅੱਛਾ ਜੀ, ਠੀਕ ਹੈ,
ਅੱਜ ਅੱਜ ਹੈਗੀ ਆਪਣੇ ਇੱਥੇ ਮੰਡੀ, ਅੱਜ ਛੱਡਾਂਗੇ ਇਹਨੂੰ ਆਪਾਂ।
ਠੀਕ ਹੈ ਜੀ। ਅੱਜ ਇੱਥੇ
ਇਹਦੀ ਵੀ ਚਾਲ ਚੰਗੀ ਆ, ਪਰ ਆਪਾਂ ਉਹ ਰਾਈਡਿੰਗ ਨੂੰ ਬਹੁਤ ਹਾਂ ਹੈਗਾ।
ਇਹ ਬਾਈ ਤੁਸੀਂ ਫਿਰ ਆਪ ਹੀ ਦੜਾਉਣੇ ਘੋੜਾ?
ਇਹ ਜਿਵੇਂ ਰਾਈ ਉੱਥੇ ਖੇਡ ਤੇ ਆਪਣਾ ਹੈਗਾ ਬੰਦਾ ਝਨੇਰ ਦਾ, ਆਪਣੇ ਮਤਲਬ ਮਿੱਤਰ ਹੀ ਨੇ, ਉਹਦੇ ਬਹਿੰਦੇ ਆ ਤੇ ਉਹਨਾਂ ਨੂੰ ਹਿਸਾਬ ਕਿਤਾਬ ਹੈਗਾ।
ਠੀਕ ਹੈ ਜੀ,
ਫਿਰ ਆਪਾਂ ਤੁਹਾਨੂੰ ਪਤਾ ਰੋ ਰਾਈਡਿੰਗ ਵਾਲੇ ਆ ਥੋੜੇ ਜਿਹੇ।
ਠੀਕ ਹੈ। ਬਾਈ ਉਮਰ ਕਿੰਨੀ ਕੁ ਹੋਣੀ ਆ ਬਾਈ?
ਬਾ ਉਮਰ ਦਾ ਬਾਈ ਜੇ ਸਾਂਭ ਕਰੋਗੇ ਤੁਸੀਂ ਜਿੰਨੀ ਮਰਜ਼ੀ ਲੈ ਜਾਓ, ਉਮਰ ਤਾਂ ਇਹਨਾਂ ਦੀ ਪੱਚੀ ਤੀਹ ਸਾਲ ਵੀ ਹੋ ਜਾਂਦੀ ਆ।
ਠੀਕ ਹੈ, ਪੱਚੀ ਤੀਹ ਸਾਲ, ਠੀਕ ਹੈ ਜੀ।
ਕਈ ਤਾਂ ਹੁਣ ਜਵਾਨੀ 'ਚ ਜਿਹੜੇ ਨਹੀਂ ਸਾਂਭੇ ਜਾਂਦੇ ਘੋੜੇ, ਉਹ ਫਿਰ ਤੁਹਾਨੂੰ ਪਤਾ ਹੀ ਆ, ਸਾਂਭਦੇ ਆ ਮੇਨ ਤਾਂ।
ਹਾਂਜੀ। ਇਹਦੀ ਬਾਈ ਖੁਰਾਕ ਕਿੰਨੀ ਕੁ ਹੋਣੀ ਆ ਲਗਭਗ?
ਖੁਰਾਕ ਤਾਂ ਬਾਈ ਹੁਣ ਤੁਹਾਨੂੰ ਪਤਾ ਹੀ ਆ, ਖੁੱਲੇ ਹੀ ਚੱਲਦੇ ਆ, ਆਪਣਾ ਤਾਂ ਤੁਹਾਨੂੰ ਪਤਾ ਹਿਸਾਬ, ਕਦੇ ਆਪਾਂ ਮਿਣ ਕੇ ਨਹੀਂ ਪਾਇਆ ਹੈਗਾ।
ਅੱਛਾ, ਜਿਵੇਂ ਉਹ ਤੁਸੀਂ, ਠੀਕ ਹੈ,
ਇਹ ਬਸ ਖੁੱਲੇ ਆ ਹੁਣ, ਕੱਖ ਕੁੱਖਾਂ ਹੀ ਪਿਆ ਰਹਿੰਦਾ ਦਾਣਾ, ਆਪਣਾ ਘਰ ਦਾ ਹੀ ਫੀਡ ਆ, ਜਮੀ ਜੌਂ ਸਾਰਾ ਕੁਝ ਘਰੇ ਬਣਾ ਕੇ ਆਪਾਂ ਪਾਉਂਦੇ।
ਹਾਂਜੀ। ਅੱਛਾ, ਘਰ ਵਾਲਾ ਬਣਾ ਕੇ ਬਣੋ ਸਪੈਸ਼ਲ ਖਾ।
ਹਾਂਜੀ ਹਾਂਜੀ
ਮੰਨ ਲਓ ਜੇ ਤੁਹਾਡਾ ਕੋਈ ਪਸ਼ੂ ਬਿਮਾਰ ਹੁੰਦਾ ਹਨਾ, ਉਹਦਾ ਤੁਸੀਂ ਟ੍ਰੀਟਮੈਂਟ ਤੁਸੀਂ ਖੁਦ ਕਰਦੇ ਹੋ ਕਿ ਡਾਕਟਰ ਵਗੈਰਾ?
ਹਾਂਜੀ ਡਾਕਟਰ ਪਹਿਲਾਂ ਸੱਦ ਲਈਦਾ, ਜੇ ਕੰਮ ਵੱਧ ਓਵਰ ਹੁੰਦਾ ਯੂਨੀਵਰਸਿਟੀ ਆਪਣੇ ਪੀ ਪੀ ਏ you university, ਉੱਥੇ ਲੈ ਜਾਈਦੇ ਜਾਨਵਰ।
ਠੀਕ ਹੈ ਜੀ।
ਡ੍ਰਿਪਾਂ ਵਗੈਰਾ ਸਾਰੀਆਂ ਘਰੇ ਲਾ ਲਈਦੀਆਂ ਆਪਾਂ, ਟੀਕੇ ਟੂਕੇ ਸਾਰੇ ਲਾ ਟੀਕੇ ਟੂਕੇ ਸਾਰੇ ਆਪ ਹੀ ਲਾ ਲਈਦੇ ਆ ਬਾਈ ਘਰੇ ਸਾਰੇ ਜਾਨਵਰਾਂ ਦੇ।
ਵੇ ਤੁਹਾਨੂੰ ਨੌਲੇਜ ਆ ਗਈ ਉਹਦੇ ਬਾਰੇ ਹੁਣ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਬਈ ਇਹਦੀ ਫਿਰ ਜਿਵੇਂ ਪ੍ਰੋਫਿਟ ਕਹਿੰਦੀ ਆਪਾਂ ਸੇਲ ਵਗੈਰਾ ਕਿਸ ਤਰ੍ਹਾਂ ਕਰਦੇ ਹੋ ਕਿ ਸੀਮਨ ਵੇਚਦੇ ਹੋ?
ਕੁਛ ਨਹੀਂ ਬਾਈ, ਪ੍ਰੋਫਿਟ ਆਪਾਂ ਅੱਜ ਤਾਈਂ ਕੱਢਿਆ ਹੀ ਨਹੀਂ, ਸ਼ੌਂਕ ਦਾ ਤੁਹਾਨੂੰ ਪਤਾ ਹੀ ਆ,
ਅੱਛਾ, ਅੱਛਾ, ਸ਼ੌਂਕ ਵੀ ਰੱਖਿਆ,
ਸੇਲ ਪਰਚੇਸ ਕਦੇ ਨਹੀਂ ਕਰਿਆ ਜੀ।
ਸ਼ੌਂਕ ਨੂੰ ਸੇਲ ਪਰਚੇਸ
ਸੇਲ ਪਰਚੇਜ ਨਹੀਂ ਕੀਤੀ।
ਬਾਰਾਂ ਤੇਰਾਂ ਜਾਨਵਰ ਆ, ਉਹ ਸਾਰੇ ਘਰ ਦੇ ਹੀ ਆ,
ਬਾਈ ਚਾਂਸ ਸਾਰੇ ਘਰ ਦੇ ਜਾਨਵਰ ਆ, ਉਹ ਲਿਆਉਣਾ ਕਰਨਾ ਇਹ ਤਾਂ ਹੁੰਦਾ ਹੀ ਆ ਘੋੜਿਆਂ ਦੇ ਵਿੱਚ।
ਠੀਕ ਹੈ।
ਪਰ ਵੇਚੇ ਨਹੀਂ।
ਆਪਣਾ ਕਦੇ ਆਪਾਂ ਇਹਨਾਂ ਚੋਂ ਮਤਲਬ ਨਹੀਂ ਕੱਢਿਆ, ਬਸ ਆਪਣੇ ਸ਼ੌਂਕ ਦੇ ਤੌਰ ਤੇ ਹੀ ਆ ਬਾਈ।
ਤੁਸੀਂ ਬਾਈ ਫਿਰ ਪੜ੍ਹਾਈ ਵਗੈਰਾ ਵੀ ਕਰਦੇ ਹੋ ਨਾਲ, ਪੜ੍ਹਦੇ ਵੀ ਹੋ?
ਹਾਂਜੀ ਹਾਂਜੀ ਬੀ ਏ ਐਲ ਐਲ ਵੀ ਆਪਾਂ ਕਰਦੇ ਆ ਇੱਥੇ।
ਐਲ ਐਲ ਬੀ ਲਾਇਰ ਜੀ।
ਹਾਂਜੀ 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 ਹਾਂਜੀ
ਚਲੋ ਵਧੀਆ ਬਾਈ, ਪਰਮਾਤਮਾ ਤਰੱਕੀ ਬਖਸ਼ੇ। ਚਲੋ ਬਾਈ, ਤੁਹਾਨੂੰ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਮੇਲੇ ਤੇ ਆਉਂਦੇ ਨੂੰ?
ਇੱਥੇ ਤਾਂ ਬਾਈ ਬਹੁਤ ਟਾਈਮ ਹੋ ਗਿਆ। ਆਪਣੇ ਅੱਗੇ ਘੋੜਾ ਹੁੰਦਾ ਸੀ ਰੈਂਬੋ, ਉਹ ਉਹ ਹੁਣ ਅਠਾਰਾਂ ਸਾਲ ਦਾ ਘੋੜਾ, ਉਹ ਥੋੜਾ ਬਿਮਾਰ ਹੋ ਗਿਆ ਸੀ, ਘਰੇ ਹੀ ਆ।
ਅੱਛਾ ਜੀ, ਹਾਂਜੀ,
ਲਾ ਲਓ ਹਿਸਾਬ ਤੁਸੀਂ, ਅਸੀਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਦੇ ਆਉਂਦੇ ਆ ਅਸੀਂ ਤਾਂ।
ਠੀਕ ਹੈ ਜੀ,
ਮੇਰੇ ਹਿਸਾਬ ਨਾਲ ਹੋ ਗਏ ਹੋਣਗੇ ਦਸ ਬਾਰਾਂ ਸਾਲ ਹੋ ਗਏ ਹੋਣੇ ਆਰਾਮ ਨਾਲ ਆਉਂਦੇ ਨੂੰ।
ਠੀਕ ਹੈ ਜੀ।
ਆਹ ਜਗ੍ਹਾ ਆਪਣੀ ਪੱਕੀ ਆ ਹਰ ਸਾਲ ਉਰੇ।
ਅੱਛਾ ਜੀ।
ਹਾਂਜੀ
ਬਾਈ ਜਿਵੇਂ ਇਹਦਾ ਖਾਸ ਗੱਲ ਜਿਵੇਂ ਆ ਕਹਿੰਦੇ ਬੱਦਲ ਬਣਦਾ ਹਨਾ, ਇਹ ਕੁਦਰਤ ਨੇਚਰ ਵੱਲੋਂ ਹੁੰਦਾ ਬਾਈ, ਯਾਰ ਦਿਖਾਇਓ ਮਾੜਾ।
ਹਾਂਜੀ ਹਾਂਜੀ ਬਾਈ, ਇਹ ਜਾਨਵਰ ਸਾਰਾ ਰੱਬ ਦਾ ਬਣਾਇਆ, ਆਪਾਂ ਬਸ ਸਾਂਭਦੇ ਆ ਇਹਨਾਂ ਨੂੰ।
ਠੀਕ ਹੈ ਜੀ,
ਬਾਕੀ ਮੱਝੂ ਕੇ ਲਾਈਨ ਆ, ਪੰਜਾਬ ਨਸਲ ਆ ਘੋੜੇ, ਮੇਨ ਗੱਲ ਉਹ ਆ, ਖਾਸੀਅਤ ਇਹੀ ਆ।
ਹਾਂਜੀ। ਠੀਕ ਹੈ ਜੀ।
ਇਹਦੀ ਸਵਾਰੀ ਕਰਾਂਗੇ ਸ਼ਾਮ ਨੂੰ, ਉਦੋਂ ਚਾਲ ਦੇਖਿਓ ਤੁਸੀਂ।
ਠੀਕ ਹੈ ਜੀ।
ਉਹਦੀ ਬਣਾਇਓ ਵੀਡੀਓ ਜ਼ਰੂਰ, ਬਹੁਤ ਵਧੀਆ ਤੁਰਦਾ ਘੋੜੇ, ਦੋਨੇ ਹੀ ਵਧੀਆ ਤੁਰਦੇ ਨੇ।
ਜੀ ਜੀ ਠੀਕ ਹੈ ਬਾਈ।
ਹਾਂਜੀ।
ਚਲੋ ਵਧੀਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਹੈ।
ਵੈਸੇ ਵਧੀਆ ਬਾਈ, ਹੋਰ ਨਸ਼ੇ ਪੱਤੇ ਨਾਲੋਂ ਆਪਦੇ ਸ਼ੌਂਕ ਕੰਮ ਤੇ ਲੱਗੇ ਹੋਣਾ, ਕਿੱਤੇ ਲੱਗੇ ਹੋ।
ਨਾ ਨਾ, ਹਾਂਜੀ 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 ਹਾਂਜੀ।
ਤੁਹਾਨੂੰ
ਕਹਿੰਦੇ ਆ ਇਹ ਚੀਜ਼ਾਂ ਕਿੱਥੇ ਬਾਈ, ਇਹ ਇਹੋ ਜਿਹੀ ਚੀਜ਼ ਨੂੰ ਦੇਖ ਕੇ ਕੌਣ ਕਹਿ ਦੂਗਾ ਏਦਾਂ ਜਾਨਵਰ ਖੜਾ।
ਠੀਕ ਹੈ, ਰੂਹ ਖੁਸ਼ ਹੁੰਦੀ ਹੈ ਬਾਈ, ਬਿਲਕੁਲ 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 ਬਾਈ।
ਹਾਂਜੀ।
ਸਾਰਾ ਦਿਨ ਹੀ ਬਾਈ ਇੰਨਾ ਚ ਲੰਘ ਜਾਂਦਾ, ਪੈਸੇ ਵੱਲ ਕਿੱਥੇ ਜਾਂਦਾ ਬੰਦਾ।
ਠੀਕ ਹੈ ਬਾਈ,
ਹੂੰ।
ਘੋੜੇ, ਕਬੂਤਰ, ਸਾਰਾ ਮੋਰ ਮੋਰ ਸਾਰਾ ਕੁਝ ਆ,
ਅੱਛਾ ਘਰੇ।
ਮੋਰ ਵੀ ਰੱਖੇ ਹੋਏ ਆਪਣੇ, ਕਬੂਤਰ ਵੀ ਆ।
ਸਾਰਾ ਕੁਝ।
ਇੱਕ ਚੀਜ਼ ਤੁਹਾਡੇ ਮੂਹਰੇ ਆ।
ਇਹ ਅਸੀਂ ਨਵੀਂ ਪਾਲੀ ਆ ਇਹਨੂੰ।
ਠੀਕ ਹੈ।